ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਚਾਲੀਵੀਂ ਕਨਵੋਕੇਸ਼ਨ ਦਾ ਆਯੋਜਨ ਅੱਜ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਵਿਦਿਆਰਥੀਆਂ ਨੂੰ ਡਿਗਰੀਆਂ ਤਕਸੀਮ ਕੀਤੀਆਂ। ਇਸ ਮੌਕੇ ਉਹਨਾਂ ਆਪਣੇ ਸੰਬੋਧਨ ਦੌਰਾਨ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਲਈ ਵਿਦਿਆਰਥੀਆਂ ਨੂੰ ਆਪਣਾ ਯੋਗਦਾਨ ਪਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਵੀ ਸ਼ਮੂਲੀਅਤ ਕੀਤੀ ਅਤੇ ਆਪਣੇ ਵਿਚਾਰ ਰੱਖੇ। ਉਹਨਾਂ ਵਿਦਿਆਰਥੀਆਂ ਨੂੰ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਨ ਅਤੇ ਇਸ ਨੂੰ ਹੋਰ ਵੱਧ ਤੋਂ ਵੱਧ ਪ੍ਰਚਾਰਨ ਦੀ ਅਪੀਲ ਕੀਤੀ ਹੈ।
ਪੰਜਾਬ ਯੂਨੀਵਰਸਿਟੀ 'ਚ ਵੀ ਗ੍ਰਾਂਟ ਦਿੱਤੀ ਮੈਂ ਕਿ ਵੀ ਜਿਹੜੀਆਂ ਉੱਥੇ ਬੁੱਕਸ ਹੈ, ਉਹ ਪੰਜਾਬੀ 'ਚ ਟਰਾਂਸਲੇਟ ਹੋ ਕੇ ਸਾਰੇ ਕੋਰਸ ਪੰਜਾਬੀ 'ਚ ਚੱਲਣੇ ਚਾਹੀਦੇ ਹੈ। ਔਰ ਤੁਸੀਂ ਤੇ ਬੜੀ ਐਲੀਮੈਂਟਰੀ ਜਿਹੀ ਗੱਲ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਜੇ ਪੰਜਾਬੀ ਨਹੀਂ ਆਪਾਂ ਪੜ੍ਹਾਂਗੇ, ਬੋਲਾਂਗੇ, ਪਰਿਵਾਰਾਂ ਦੇ ਵਿੱਚ ਆਪਾਂ ਨੂੰ, ਕਿਉਂਕਿ ਕਿਸੇ ਕੌਮ ਨੂੰ ਵੀ ਉਹ ਦੂਰ ਕਰਨਾ ਹੋਏ, ਆਪਣੇ ਖਤਮ ਕਰਨਾ ਹੋਏ, ਉਹਨੂੰ ਆਪਣੀ ਬੋਲੀ, ਆਪਣਾ ਹੈਰੀਟੇਜ, ਸਾਡੇ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਡਾ ਸਾਰਾ ਲਿਟਰੇਚਰ, ਸਾਰਾ ਸਾਡਾ ਹੈਰੀਟੇਜ ਪੰਜਾਬੀ 'ਚ ਹੈ ਅਤੇ ਪੰਜਾਬੀ ਜ਼ੁਬਾਨ 'ਤੇ ਖਾਸ ਕਰਕੇ ਹਰ ਇੱਕ ਦੀ ਇਹ ਨੈਤਿਕਤਾ ਹੈ ਕਿ ਬਈ ਉਹਨੂੰ ਬੋਲਿਆ ਜਾਏ, ਪੜ੍ਹਿਆ ਜਾਏ, ਸਿੱਖਿਆ ਜਾਏ।
ਬੀਤੇ ਦਿਨ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਗਏ ਸੀ, ਤਾਂ ਉੱਥੇ ਤੁਸੀਂ ਦੌਰਾ ਵੀ ਕੀਤਾ, ਹੈਰੀਟੇਜ ਦੀ ਗੱਲ ਕੀਤੀ ਜਾਵੇ, ਉੱਥੇ ਜਿਹੜੇ ਪ੍ਰੋਜੈਕਟ ਜਿਹੜੇ ਰੱਖਣ ਵਾਲੇ ਆ, ਕੋਈ ਅਨਾਉਂਸਮੈਂਟ ਵੀ ਕੀਤੀ ਸੀ, ਉਹ ਕੀ ਸਾਰੇ ਜਿਹੜੇ ਅਨਾਉਂਸਮੈਂਟ ਕੀਤੀ ਗਈ ਸੀ ਤੇ ਕੀ ਕਾਰਜ ਜਿਹੜੇ ਨੇ ਉੱਥੇ ਕੀਤੇ ਜਾਣਗੇ ਹੋਰ?
ਉਹ ਦਰਬਾਰ ਸਾਹਿਬ ਜਦੋਂ ਵੀ ਅਸੀਂ ਜਾਂਦੇ ਹਾਂ, ਦੇਖਦੇ ਹਾਂ ਕਿ ਹੈਰੀਟੇਜ ਸਟਰੀਟ 'ਚ ਬੜਾ ਉਹ ਭੀੜਾ ਜਿਹਾ ਇੱਕ ਸੜਕ ਤੋਂ ਲੈ ਜਾਂਦੇ ਆ, ਉਹਦੀ ਰੈਨੋਵੇਸ਼ਨ ਲਈ, ਉਹਦੀ ਬਹਾਲੀ ਲਈ, ਉਹਦੇ ਉੱਥੇ ਪਲਾਂਟੇਸ਼ਨ ਲਈ, ਉੱਥੇ ਕਲੀਨਿੰਗ ਮਸ਼ੀਨਾਂ ਅਸੀਂ ਦੇ ਰਹੇ ਹਾਂ ਔਰ ਗੋਲਫ ਕਾਰਟਸ ਦੇ ਰਹੇ ਹਾਂ ਜਿਹੜੇ ਬਜ਼ੁਰਗ, ਮਤਲਬ ਉਹ ਸਾਰੀ ਜਿਹੜੀ ਹੈਰੀਟੇਜ ਸਟਰੀਟ ਹੈ ਉਹਨੂੰ ਬਿਊਟੀਫਾਈ ਕਰਨ ਲਈ, ਜੋ ਇਹਦਾ ਓਰੀਜਨਲ ਆਈਡੀਆ ਸੀ ਜਿਵੇਂ ਬਣਾਈ ਗਈ ਸੀ। ਤੇ ਇਨਕਰੋਚਮੈਂਟ ਹੈ ਕਾਫੀ, ਉਹ ਵੀ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਉੱਥੇ ਵੀ ਫੁੱਟਪਾਥ ਖਾਲੀ ਛੱਡੋ। ਇਹ ਜਿਹੜੇ ਸੱਤ ਅੱਠ ਪ੍ਰੋਗਰਾਮ ਅਸੀਂ ਉਹ ਲਿਖੇ ਹੈਗੇ ਆ, ਉਹਦੇ 'ਚ ਕੰਮ ਜਲਦੀ ਸ਼ੁਰੂ ਹੋ ਜਾਏਗਾ ਕਾਰਪੋਰੇਸ਼ਨ ਨਾਲ। ਅਸੀਂ ਚਾਹੁੰਦੇ ਹਾਂ ਜਿਹੜਾ ਵੀ ਵੀ ਆਈ ਪੀ ਵੀ ਹੈ, ਉਹ ਵੀ ਉੱਧਰੋਂ ਪ੍ਰੋਪਰ ਹੈਰੀਟੇਜ ਸਟਰੀਟ ਤੋਂ ਹੀ ਜਾਏ।